ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਰਹਿ ਜਾਂਦਾ। ਮੱਲਾਂ ਵਾਲੇ ਦੇ ਨਾਲ ਹੀ ਬਾਈ ਹੁਣੀ ਖੇਤ 'ਚ ਬੈਠੇ ਆ, ਮਸਾਂ ਦੋ ਕਿਲੋਮੀਟਰ ਢਾਈ ਕਿਲੋਮੀਟਰ ਵਾਂਗੂ ਹੋਣਾ, ਨੇੜੇ ਮਖੂ ਵੀ ਰਹਿ ਜਾਂਦਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਟੋਟਲ ਪੰਜ ਛੇ ਦੇ ਕਰੀਬ ਪਸ਼ੂ ਹੈ, ਤਿੰਨ ਨਾਗ ਬਾਈ ਨੇ ਸੇਲ ਕਰਨੇ ਆ। ਜਿਹੜੀਆਂ ਤੁਸੀਂ ਸਕਰੀਨ ਤੇ ਤਿੰਨ ਵਹਿੜਾਂ ਵੇਖ ਰਹੇ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ। ਪਹਿਲੀ ਵੀਰ ਆਫ ਕੈਮਰਾ ਦੱਸਦਾ ਸੀਗਾ ਕਿ ਚੰਗੇ ਸੀਮਨ ਦੀ ਆ, ਡੈਨਮਾਰਕ ਦੇ ਸੀਮਨ ਦੀ ਆ, ਮਗਰ ਵੱਛੀ ਵੀ ਸੈਕਸਡ ਸੀਮਨ ਦੀ ਆ, ਉਹ ਸਾਰਾ ਰਿਕਾਰਡ ਮਿਲ ਜੂਗਾ। ਤਿੰਨੇ ਸੂਈਆਂ ਸਵਾਈਆਂ, ਇੱਕ ਜਰਸੀ ਵੱਡੀ ਬਦਾਮੀ ਰੰਗ ਦੀ, ਜਾਇਜ਼ ਜੀ ਕੀਮਤ ਹੈ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ,
ਜੋਬਨਪ੍ਰੀਤ ਸਿੰਘ ਜੀ।
ਮੋਬਾਈਲ ਨੰਬਰ
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਇੱਕ ਵਾਰੀ ਫੇਰ ਦੱਸ ਦਈਏ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਹੈ ਵੀਰੇ ਜੋਬਨ, ਇਹ ਤੋਂ ਸ਼ੁਰੂ ਕਰ ਲੈ, ਇੱਕ ਨੰਬਰ ਤੋਂ ਦੱਸੀ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਵੀਰੇ ਡੈਨਮਾਰਕ ਦੀ ਆ ਵੱਛੀ ਆਪ, ਤੇ ਅਠਾਰਾਂ ਮਹੀਨਿਆਂ ਦੀ ਵੱਛੀ ਆ।
ਹੂੰ ਅਠਾਰਾਂ ਮਹੀਨੇ ਖੀਰੀ।
ਹਾਂਜੀ, ਖੀਰੀ ਵੱਛੀ ਆ। ਕੋਈ ਵੀ ਆਪਦੇ ਦੰਦ ਚੈੱਕ ਕਰ ਲੇ, ਜਿਵੇਂ ਮਰਜ਼ੀ ਕਰ ਲੇ। ਪਿਓਰ ਆਪਣੇ ਕੋਲ ਸਾਰੀ ਡਿਟੇਲ ਵੀ ਹੈਗੀ ਇਹਦੇ ਸੀਮਨ ਦੀ ਵੀ ਹੈਗੀ ਆ ਤੇ ਵੱਛੀ ਦੀ ਵੀ ਆਪਣੇ ਕੋਲ ਸਾਰੀ ਡਿਟੇਲ ਹੈਗੀ ਆ।
ਠੀਕ ਹੈ ਜੀ।
ਹਾਂਜੀ, ਤੇ ਪੰਦਰਾਂ ਕੁ ਲੀਟਰ ਬ- ਦੁੱਧ ਇਸ ਟਾਈਮ ਤਿਆਰ ਆ। ਹਫ਼ਤੇ ਕੁ ਦੀ ਸੂਈ ਆ, ਛੇ ਕੁ ਦਿਨ ਹੋ ਗਏ ਇਹਨੂੰ ਅੱਜ।
ਕਿੰਨਾ ਕੁ ਪਿਆ ਜੂ
ਦੁੱਧ? ਪਹਿਲਾਂ ਨਹੀਂ ਹੈਗੀ ਆ, ਵੀਹ ਤੋਂ ਪਲੱਸ ਚੱਲਣਾ ਚਾਹੀਦਾ ਜਿਵੇਂ ਨਸਲ ਬਰੀਡ ਆ।
ਹੂੰ ਮਗਰ ਬੱਚਾ?
ਹਾਂਜੀ। ਬੱਚਾ ਵੱਛੀ ਆ ਵੀਰੇ, ਹੌਟ ਸਟਾਰ ਦੀ ਵੱਛੀ ਆ।
ਹੂੰ ਠੀਕ ਹੈ ਜੀ।
ਹਾਂਜੀ, ਫੁੱਲ ਡਿਟੇਲ ਹੈਗੀ ਇਹਨਾਂ ਦੋਵਾਂ ਦੀ ਆਪਣੇ ਕੋਲ। ਕੋਈ ਵੀ ਵੀਰ ਜਿਹੜਾ ਲਊਗਾ ਆਪਾਂ ਉਹਨੂੰ ਦੇ ਦਾਂਗੇ।
ਕੱਢੀਏ ਬਾਹਰ ਨੂੰ। ਠੀਕ ਹੈ ਜੀ। ਦੋਸਤੋ, ਡੈਨਮਾਰਕ ਦੇ ਸੀਮਨ ਦੀ ਆ, ਮਗਰ ਸੈਕਸਡ ਸੀਮਨ ਦੀ ਵੱਛੀ ਆ, ਪਿੰਕ ਨੋਜ਼ ਵਾਲੀ ਆ। ਤੁਸੀਂ ਬੱਚਾ ਵੇਖ ਹੀ ਰਹੇ ਆ, ਛੋਟਾ ਕੰਨ ਆ, ਮਸਾਂ ਦੋਵਾਂ ਢਾਈਆਂ ਉਂਗਲਾਂ ਦਾ। ਕੱਢ ਲਈਏ ਬਾਹਰ ਨੂੰ। ਹਫਤੇ ਛੇਆਂ ਕੁ ਦਿਨਾਂ ਦਾ ਸੂਆ। ਅੱਜ ਜਿਹੜਾ ਤੁਸੀਂ ਦੁੱਧ ਚੋ ਲੈਣਾ, ਪੰਦਰਾਂ ਕਿਲੋ ਤੋਂ ਬਾਹਰ ਦੁੱਧ ਤਿਆਰ ਹੋਊ, ਵੀਹ ਪਲੱਸ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਜਾਤ ਵਾਲੀ ਵਹਿੜ ਆ, ਪ੍ਰਿੰਟ ਵਾਲੀ, ਚੰਗੇ ਸੀਮਨ ਦੀ ਆ। ਜੇ ਇਹ ਵੱਛੀ ਵੀਹ ਕਿਲੋ ਤੋਂ ਬਾਹਰ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜੇ ਵੱਧ ਸੇਵਾ ਕਰ ਲਓਗੇ ਵੱਧ ਪਿਆ ਜੂ ਦੋ ਕਿਲੋ। ਸੀਲ ਸਾਊ ਪੂਰੀ ਆ, ਐਚ ਐਫ ਨਸਲ ਦੀ ਡੱਬੀ ਵਹਿੜ, ਅਠਾਰਾਂ ਕੁ ਮਹੀਨੇ ਵੀਰ ਦੱਸਦਾ ਇਹਦੀ ਉਮਰ ਆ। ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਵਜਨ ਵਜਨ ਬਹੁਤ ਹੈ। ਬੱਚੇ ਦੀ ਜੇ ਕੋਈ ਵਧੀਆ ਸੇਵਾ ਸੰਭਾਲ ਕਰ ਲਓ, ਆਪਦੀ ਮਾਂ ਨਾਲੋਂ ਵੱਧ ਜਾਤ ਚ ਆ ਮਗਰ ਬੱਚਾ।
ਨਾਲ ਦੰਦ ਵੀ ਚੈੱਕ ਕਰਾ ਲਓ, ਕਰਾ ਕੇ ਇਹ ਪੂਰੇ ਅਠਾਰਾਂ ਤੋਂ ਉੱਨੀ ਮਹੀਨਿਆਂ ਦੇ ਅੰਦਰ ਅੰਦਰ ਵੱਛੀ ਹੈ ਜੀ।
ਹੂੰ ਸਹੀ ਹੈ ਜੀ। ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਹਾਂਜੀ, ਤੇ ਫਿਰ ਕੋਈ ਚੱਕਰ ਨਹੀਂ ਸੀ ਉਸ ਤਰ੍ਹਾਂ ਦੀ ਬਹੁਤ।
ਸੀਲ ਸਾਊ ਫੁੱਲ ਹੈ, ਬਿਨਾਂ ਨਿਆਣੇ ਤੋਂ ਨਿਆਣੇ ਤੋਂ ਜਿਵੇਂ ਮਰਜ਼ੀ ਚਵਾਈ ਕਰ ਲਈ ਅਗਲਾ।
ਆ ਦੋਸਤੋ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਹੈ। ਹੂੰ ਸਹੀ ਹੈ ਜੀ। ਬਾਕੀ ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਤਾਂ ਘੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਖੜਕੇ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ। ਚਵਾਈ ਦੀ ਜਮਾ ਓਕੇ ਰਿਪੋਰਟ ਹੈ। ਇਹੀ ਕਿਤੇ ਵੱਛੀ ਜਿਵੇਂ ਚੰਗੇ ਵਪਾਰੀ ਟਕਾ ਕੇ ਸ਼ੈਂਪੂ ਸ਼ੈਂਪੂ ਮਾਰ ਕੇ ਨਵਾ ਕੇ ਵੀਡੀਓ ਪਾਉਂਦੇ, ਤੇ ਜੇ ਇਹੀ ਸ਼ੈਂਪੂ ਸ਼ੈਂਪੂ ਵੱਜਿਆ ਹੁੰਦਾ ਸ਼ੀਸ਼ੇ ਵਾਂਗੂ ਚਮਕਦੀ, ਪਰ ਜੈਨੂਅਨ ਹੀ ਪਿੰਡੇ 'ਚ ਚਮਕ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ
ਜਾਇਜ਼ ਜਿਹਾ ਮੁੱਲ ਵੀਰ।
ਵੀਰੇ, ਮੁੱਲ ਤਾਂ ਤੁਹਾਨੂੰ ਭਾਈ ਇੰਨੀ ਮੱਛੀ ਤਿਆਰ ਸਤਾਰਾਂ ਅਠਾਰਾਂ ਮਹੀਨਿਆਂ ਜਿਹੜੀ ਸਵਾਉਣੀ ਆ, ਉਹਦੇ ਤੁਹਾਨੂੰ ਤਾਂ ਖਰਚਾ ਬਹੁਤ ਜ਼ਿਆਦਾ ਆ ਜਾਂਦਾ। ਘਰ ਵਾਲੇ ਬੰਦੇ ਦਾ ਦੁੱਧ ਵੀ ਪਿਆਉਣਾ, ਫੀਡ ਵੀ ਚੱਲਦਾ, ਤੁਹਾਨੂੰ ਪਤਾ ਹੀ ਆ, ਪੂਰੀ ਸੇਵਾ ਦੇ ਪਲਦੀ ਪੀਕ ਸੇਵਾ ਦੇ।
ਹੂੰ
ਤੇ ਮੁੱਲ ਭਲਾ ਲੱਖ ਕਰ ਲਈਏ, ਸਵਾ ਲੱਖ ਕਰ ਲਈਏ, ਅੱਸੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ, ਥੋੜ੍ਹਾ ਘਣਾ ਕਰ ਦਾਂਗੇ ਮਾਨਤਾਨ।
ਮਾਨਤਾ ਨੂੰ ਜੀ ਤੁਹਾਡਾ ਕਹਿਣਾ। ਦੋਸਤੋ ਮੁੱਲ ਕਰਨ ਨੂੰ ਵੀਰ ਕਹਿੰਦਾ ਲੱਖ ਕਰਾ ਲਓ, ਸਵਾ ਲੱਖ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ। ਪਹਿਲੀ ਗੱਲ ਤਾਂ ਵੀਰ ਕਹਿੰਦਾ ਛੋਟੀ ਉਮਰ 'ਚ ਖੀਰੀ ਵੱਛੀ ਤਿਆਰ ਕਰਨੀ ਔਖੀ ਹੈ, ਇਹ ਤੁਹਾਨੂੰ ਵੀ ਪਤਾ, ਹਰੇਕ ਘਰੇ ਖੀਰੀ ਵੱਛੀ ਨਹੀਂ ਸੂੰਦੀ। ਜੇ ਕੋਈ ਵਧੀਆ ਸੇਵਾ ਕਰਦਾ, ਦੁੱਧ ਵਧੀਆ ਛੱਡਦਾ, ਫੀਡ ਵਧੀਆ ਰੱਜਵੀਂ ਪਾਉਂਦਾ, ਫੇਰ ਹੀ ਖੀਰਾ ਜਾਨਵਰ ਸੂੰਦਾ। ਉਹ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਲੱਖ ਸਵਾ ਲੱਖ ਜਿੰਨਾ ਮਰਜ਼ੀ ਕਰਾ ਲਓ, ਅੱਸੀ ਹਜ਼ਾਰ ਜਾਇਜ਼ ਹੀ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ। ਇੱਕ ਹੋਰ ਗੱਲ ਆ, ਬੱਚਾ ਮਗਰ ਬਹੁਤ ਚੰਗਾ ਸੈਕਸਡ ਸੀਵਨ ਦੀ ਵੱਛੀ ਹੈ। ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿਵੇਂ ਇਹਦੀ ਮਾਂ ਖੀਰੀ ਸੂਈ ਆ ਤੇ ਖੀਰੀ ਸੂਪੂ, ਮਾਂ ਵੀ ਫੁੱਲ ਜਾਤ ਵਾਲੀ ਆ, ਡੈਨਮਾਰਕ ਦੇ ਸੀਵਨ ਦੀ ਆ, ਪਰ ਮਾਂ ਨਾਲੋਂ ਕੁਛ ਕੁ ਪਰਸੈਂਟ ਬੱਚਾ ਉਦੋਂ ਵੀ ਵੱਧ ਜਾਤ 'ਚ ਹੈ। ਬਾਕੀ ਹੁਣ ਅੱਗੇ ਸੇਵਾ ਤੁਹਾਡੀ ਹੈ, ਵਧੀਆ ਸੇਵਾ ਕਰੋਗੇ ਤਾਂ ਖੀਰੀ ਸੂ ਪੈਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਫਿਟਿੰਗ ਵਾਲਾ ਹਵਾਨਾ, ਕੰਪੈਕਟ ਅੱਡਰ ਦੀ ਆ। ਵੀਡੀਓ ਬਣਾ ਰਹੇ ਆ ਦੁਪਹਿਰੇ ਦੋ ਢਾਈ ਕੁ ਦਾ ਟਾਈਮ ਆ, ਸਮਾਂ ਜ਼ਰੂਰ ਨੋਟ ਕਰ ਲਿਓ। ਆ ਸੂਰਜ ਵੇਖ ਲਓ ਜਮਾਂ ਵਿਚਾਲੇ ਖੜਾ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਪੰਦਰਾਂ ਕੇ ਜੀ ਰੈਡੀ ਹੈ, ਵੀਹ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ, ਪੂਰੀ ਭਾਰੀ ਜਾਨ ਵਾਲੀ ਵੱਛੀ, ਪਹਿਲਾ ਸੂਆ ਦੁੱਧ ਵਾਲੇ ਦੰਦਾਂ 'ਚ। ਦੋ ਨੰਬਰ ਤੇ ਆ ਜਾ ਵੀਰ ਜੋਬਨ,
ਹਾਂਜੀ।
ਇਹਦਾ ਸੂਆ
ਇਹ ਵੀ ਪਹਿਲੇ ਸੂਏ ਆ, ਚੌਗੀ ਦੰਦੋਂ ਹੈ।
ਚਾਰ ਦੰਦ ਦਾ, ਸਮਾਂ
ਹਾਂਜੀ। ਸਮਾਂ ਇਹਨੂੰ ਸੂਈ ਨੂੰ ਹੋ ਗਿਆ ਪੰਦਰਾਂ ਤੋਂ ਵੀਹ ਦਿਨ। ਆਹ ਬੱਚਾ ਇਹਦਾ ਉੱਧਰ ਬੈਠਾ।
ਪਰਲੇ ਪਾਸੇ ਵਾਲਾ, ਠੀਕ ਹੈ ਜੀ।
ਹਾਂਜੀ ਹਾਂਜੀ, ਪੰਦਰਾਂ ਕੁ ਦਿਨ ਹੋ ਗਿਆ।
ਜਿਹੜਾ ਦੁੱਧ ਚੋ ਲੈਣਾ ਆਪਾਂ
ਹਾਂਜੀ, ਦੁੱਧ ਵੀਰੇ ਸਹੀ ਜਿਹੜਾ ਚੋਣ ਵਾਲਾ ਦੁੱਧ, ਦੁੱਧ ਦਾ ਪੰਦਰਾਂ ਕਿਲੋ ਹੋਊ ਆਪਾਂ, ਪਰ ਜੇ ਕਈ ਵਾਰੀ ਆਨਲਾਈਨ ਵੀ ਆਪਣਾ ਮਾਲ ਜਾਂਦਾ, ਤੇਰਾਂ ਚੌਦਾਂ ਲੀਟਰ ਆਪਾਂ ਗਰੰਟੀ ਆ।
ਤੇਰਾਂ ਚੌਦਾਂ ਲੀਟਰ, ਜਾਇਜ਼ ਜਿਹਾ ਮੁੱਲ
ਹਾਂਜੀ। ਪਚਵੰਜਾ ਹਜ਼ਾਰ ਰੁਪਈਆ ਮੁੱਲ ਕਰਦੇ ਆ ਆਪਾਂ।
ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ ਪਚਵੰਜਾ ਚੋਂ ਮਾਨਤਾਨ ਹੋ ਜੂ। ਮੂੰਹ ਤੋਂ ਚਾਰ ਦੰਦ, ਪਹਿਲਣ ਵੱਛੀ, ਇੱਕ ਨੰਬਰ ਖੀਰੀ ਦੁੱਧ ਵਾਲੇ ਦੰਦਾਂ 'ਚ, ਦੋ ਨੰਬਰ ਚੌਗੀ ਆ। ਦੁੱਧ ਜਿਹੜਾ ਤੁਸੀਂ ਚੋ ਲੈਣਾ ਵੀਰ ਕਹਿੰਦਾ ਪੰਦਰਾਂ ਕਿੱਲੋ ਹੈਗਾ। ਜੇ ਕੋਈ ਆਨਲਾਈਨ ਵੀ ਖਰੀਦਦਾ ਤੇਰਾਂ ਚੌਦਾਂ ਕਿੱਲੋ ਦੁੱਧ ਦੀ ਤਾਂ ਗਾਰੰਟੀ ਵੀਰ ਕਹਿੰਦਾ ਅਗਲੇ ਦੇ ਘਰ ਤੱਕ ਦੀ ਦੇ ਦੂੰਗਾ। ਜੇ ਕਿਸੇ ਨੇ ਮੇਰੇ ਘਰੇ ਵੀਰ ਕਹਿੰਦਾ ਆ ਕੇ ਚੋਣੀ ਆ, ਤੜਕੇ ਵੀ ਚੋਲੇ, ਸ਼ਾਮ ਨੂੰ ਵੀ ਚੋਲੇ, ਆਥਣੇ ਚੋਲੇ, ਮਤਲਬ ਸਵੇਰ ਸ਼ਾਮ, ਤੇ ਪੰਦਰਾਂ ਕਿਲੋ ਤਿਆਰ ਹੈ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਸੀਲ ਸਾਊ ਇਹ ਵੀ ਪੂਰੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮੌਜ ਨਾਲ ਖੜ ਗਈ ਆ। ਕੱਦ ਕਾਠ ਚੰਗਾ, ਪਹਿਲਣ ਵੱਛੀ, ਚਾਰ ਦੰਦ ਚੌਗੀ, ਪਚਵੰਜਾ ਦੀ ਦੇ ਦੇਣੀ ਆ। ਦੁੱਧ ਮੱਝ ਵਰਗਾ ਹੋਊ ਇਹਦਾ, ਕਿਉਂਕਿ ਕਾਲੇ ਰੰਗ ਦੀ ਵੱਛੀ ਆ। ਕਮਾਲ ਆ ਵੀਰ, ਜਾਇਜ਼ ਜਿਹਾ ਮੁੱਲ ਆ। ਮੱਝ ਲਓਗੇ ਪੰਦਰਾਂ ਕਿਲੋ ਦੁੱਧ ਤਿਆਰ ਵਾਲੀ, ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦੀ ਆਉਂਦੀ ਆ, ਤੇ ਗਰਮੀ ਰਹਿਤ ਜਾਨਵਰ ਆ। ਪਚਵੰਜਾ ਚੋਂ ਮਾਣ ਤਾਣ ਹੋ ਜੂ। ਵਜਨ ਇੱਕ ਨੰਬਰ ਵੱਛੀ 'ਚ ਵੀ ਚੰਗਾ, ਦੋ ਨੰਬਰ 'ਚ ਵੀ ਚੰਗਾ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, ਕਿਉਂਕਿ ਜੇ ਕਿਤੇ ਵੀਡੀਓ ਬਣਾਉਂਦੇ ਆਥਣੇ ਸਾਢੇ ਚਾਰ, ਪੰਜ ਵਜੇ, ਛੇ ਵਜੇ, ਹਵਾਨੇ ਇਦੋਂ ਦੁੱਗਣੇ ਵਿਖਾਉਣੇ ਸੀ, ਪਰ ਕਿਉਂਕਿ ਵੀਡੀਓ ਦਾ ਸਮਾਂ ਹਜੇ ਹੈਗਾ ਦੋ ਢਾਈ ਦਾ।
ਆਹ ਵੱਛੀ ਵੀਰੇ ਵੇਲ ਪਸਮਾ ਚ ਆ ਗਈ ਆ, ਆਪਾਂ ਧਾਰਾ ਮਾਰੀ
ਹਾਂ ਦੋਸਤੋ, ਧਾਰਾਂ ਮਾਰੀਆਂ ਕਰਕੇ ਆ ਹੁਣ ਪਸਮਾ ਸਿੱਟਿਆ ਕਰਮ ਵਾਲੀ ਨੇ, ਵੇਖੋ।
ਪੂਰਾ ਐ ਪਸਮਾ ਸੱਟ ਕੇ ਪੂਰੀ ਜਿੱਤੇ ਅੱਡਰ ਬਹੁਤ ਵਧੀਆ ਨਹੀਂ ਹੁੰਦਾ।
ਹੂੰ ਹਾਂ, ਆਦੀ ਚਵਾਈ ਵਾਲਾ ਪੂਰਾ ਜਾਨ ਵਾਲਾ ਥਣ ਆ, ਡਾਂਗ ਵਰਗੀ ਚਵਾਈ ਆ, ਪੋਲੀ ਧਾਰ ਆ ਇੱਕ ਨੰਬਰ ਦੀ, ਦੋ ਨੰਬਰ ਦੀ ਵੀ ਚਵਾਈ ਓਕੇ ਆ।
ਹਾਂਜੀ,
ਪੰਦਰਾਂ ਕੇਜੀ ਰੈਡੀ ਆ, ਪਚਵੰਜਾ ਦੀ ਦੇ ਦੇਣੀ ਆ। ਮਗਰ ਇਹਦੇ ਆ ਬੱਚਾ ਮੇਲ ਕਾਫ ਆ। ਤਿੰਨ ਨੰਬਰ ਜੋਬਨ ਵੀਰ।
ਇਹ ਜਰਸੀ ਵੀਰੇ ਦੂਜੇ ਸੂਏ ਸੂਈ ਆ, ਸੂਈ ਨੂੰ ਦਿਨ ਹੋ ਗਿਆ ਪੰਜ ਕੁ ਦਿਨ, ਚਾਰ ਚਾਰ ਕੁ ਦਿਨ ਹੋ ਗਏ ਆ।
ਹੂੰ ਠੀਕ ਹੈ ਦੋਸਤੋ, ਆ ਨਾੜੂਆ ਵੇਖ ਲਓ, ਅਜੇ ਅੱਲਾ ਹੀ ਪਿਆ।
ਹਾਂਜੀ,
ਕਿੰਨੀ ਕੁ ਬੌਲੀ ਹੋਊ,
ਬੋਲੀ ਵੀਰੇ ਇਹਦੇ ਥੱਲੇ ਹੈਗੀ ਆ ਇਸ ਟਾਈਮ ਚੌਦਾਂ ਪੰਦਰਾਂ ਕਿਲੋ ਦੁੱਧ, ਵੀਹ ਤੋਂ ਪਲੱਸ ਤਾਂ ਚੱਲਣਾ ਚਾਹੀਦਾ।
ਕਿੰਨਾ ਕੱਢ ਜੂ?
ਚੰਗੀ ਆ ਜਰਸੀ ਆਪਣੀ ਪੰਜਾਬ ਵਾਲੀ ਆ, ਇਹ ਕਿਹੜਾ ਦੂਜੀ ਆ।
ਹੂੰ ਜਾਇਜ਼ ਜਿਹਾ ਮੁੱਲ ਜੋ ਬਣੇ ਇਹਦਾ ਵੀਰ,
ਇਹਦਾ ਵੀਰੇ ਮੁੱਲ ਬਾਹਠ ਹਜ਼ਾਰ ਰੁਪਈਆ ਕਰਦੇ ਆ।
ਕੱਢੀਏ ਬਾਹਰ ਨੂੰ।
ਹਾਂਜੀ, ਆਪਾਂ ਮੁੱਲ ਆਪਾਂ ਪਹਿਲਾਂ ਵੀਰੇ ਜਾਇਜ਼ ਕਰਦੇ ਆ ਤੇ ਵੇਖ ਲਓ ਸੀਲ ਸਲਾਗ ਵੀ ਪੂਰੀ ਆ, ਕੋਈ ਉਹੋ ਜਿਹਾ ਚੱਕਰ ਕਿਸੇ ਨੂੰ ਨਹੀਂ ਹੈਗਾ ਕਿ ਕਿਸੇ ਵੈੜ ਨੂੰ ਵੀ ਆਪਣੀ ਨੂੰ
ਹੂੰ ਦੋਸਤੋ, ਸਾਰੀਆਂ ਸੀਲ ਸਾਊ ਆ, ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਕੇ ਅਗਲਾ ਚਵਾਈ ਕਰ ਲਿਆ। ਤੁਸੀਂ ਵੇਖ ਸਕਦੇ ਆ, ਕੋਈ ਪਸਮਾਏ ਨਹੀਂ ਥਣ, ਨਾ ਇੱਕ ਨੰਬਰ ਦੇ ਪਸਮਾਏ ਆ, ਨਾ ਹੀ ਇਹਦੇ ਪਸਮਾਏ ਆ। ਸਿੱਧੀਆਂ ਧਾਰਾਂ ਮਾਰੀਆਂ, ਪੂਰੀ ਮੋਟੀ ਧਾਰ ਹੈ। ਤੇ ਪਸਮਾ ਇੱਕ ਨੰਬਰ ਨੇ ਵੀ ਬਾਅਦ ਚ ਸਿੱਟਿਆ, ਕਿਉਂਕਿ ਪਹਿਲਾਂ ਤਾਂ ਸਿੱਧੀਆਂ ਹੀ ਧਾਰਾਂ ਮਾਰਤੀਆਂ। ਪੂਰੀ ਵੱਡੀ ਜਰਸੀ।
ਵੀ। ਇਹ ਨਹੀਂ ਕੋਈ ਟਾਈਮ ਲੱਗਾ ਵਾ, ਤੁਹਾਡੇ ਸਾਹਮਣੇ ਹੁਣ ਵੇਖ ਲਓ ਪਸਮਾ ਸੱਟਿਆ ਵੈੜਾਂ ਨੇ।
ਹਾਂ ਹਾਂ ਦੋਸਤੋ, ਇਹ ਗੱਲ ਸਹੀ ਆ, ਪਹਿਲਾਂ ਖਾਲੀ ਥਣੀ ਸੀ, ਹੁਣ ਪਸਮਾ ਚ ਆਈ ਆ।
ਹਾਂਜੀ,
ਜਿਹੜਾ ਟਾਈਮ ਲੱਗਦਾ ਹੁੰਦਾ ਉਹ ਪਹਿਲਾਂ ਹੀ ਪਸਮਾ 'ਚ ਹੀ ਖੜਾ ਹੁੰਦਾ ਜਾਨਵਰ, ਸਾਰਿਆਂ ਨੂੰ ਹੀ ਪਤਾ ਜਿਹੜੇ ਪਸ਼ੂ ਰੱਖਦੇ ਆ। ਇਹਦੇ ਥੱਲੇ ਪੰਦਰਾਂ ਕਿਲੋ ਹੋਊ ਬੌਲਾ, ਚੌਦਾਂ ਪੰਦਰਾਂ। ਸਮਾਂ ਇਹਨੂੰ ਹੋਇਆ ਚਾਰ ਕੁ ਦਿਨ। ਬੱਚੇ ਦਾ ਨਾੜੂਆ ਨਾਲ ਆ, ਸੁੱਕਿਆ ਨਾੜੂਆ ਨਹੀਂ, ਹਜੇ ਅੱਲਾ ਹੀ ਪਿਆ ਨਾੜੂਆ। ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਬਾਹਠ ਹਜ਼ਾਰ ਦੀ ਵਹਿੜ ਦੇ ਦੇਣੀ ਆ। ਬਦਾਮੀ ਰੰਗ ਦੀ ਵਹਿੜ ਆ, ਕੱਦ ਪੂਰਾ ਵੱਡਾ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪਸਮਾ ਹੁਣ ਇਹਦਾ ਵੀ ਵੇਖ ਲਓ, ਪੂਰਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ।
ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਇੱਕ ਨੰਬਰ ਵੀ ਵੱਛੀ ਪੂਰੀ ਚੰਗੀ ਆ, ਦੋ ਨੰਬਰ ਵੀ। ਹਾਈਟ ਲਗਭਗ ਤਿੰਨੇ ਵਹਿੜਾਂ ਦੀ ਸੇਮ ਹੀ ਆ। ਐ ਨਹੀਂ ਹੋਊਗਾ ਕਿ ਤੁਸੀਂ ਚੱਲ ਕੇ ਆਉਂਗੇ ਇੱਥੇ ਵਹਿੜ ਨਿੱਕੀ ਗੋਡੇ ਕਿ ਜਿੱਡੀ ਹੋਵੇ, ਤਿੰਨੇ ਵਹਿੜਾਂ ਸੇਮ ਹੀ ਹਾਈਟ ਦੀਆਂ। ਇੱਕ ਨੰਬਰ ਖੀਰੀ, ਇਹਨੇ ਤਾਂ ਹਜੇ ਗਰੋਥ ਹੋਰ ਕਰਨਾ ਸਹੀ ਮੈਨੇ। ਇੱਕ ਨੰਬਰ ਨੇ ਤਾਂ ਦੂਜੇ ਸੂਏ ਨੂੰ ਵਹਿੜ ਤਿਆਰ ਹੋਣਾ, ਕਿਉਂਕਿ ਹਜੇ ਤਾਂ ਬਚਪਨੇ 'ਚ ਹੀ ਆ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਹੈ। ਦੋ ਨੰਬਰ ਪਹਿਲਣ ਆ, ਇਹ ਵੀ ਚਾਰ ਦੰਦ ਆ, ਇਹ ਖੀਰੀ ਹੈ, ਚਾਰ ਦੰਦ ਆ। ਤਿੰਨ ਨੰਬਰ ਦੂਜਣ ਆ, ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਬੌਲਾ ਇਸ ਟਾਈਮ ਹੋਊਗਾ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਬੱਚਾ ਇਹਦਾ ਆ ਲਵਾ ਹੀ ਬੱਚਾ, ਬੱਚੇ ਤੋਂ ਹੀ ਪਤਾ ਲੱਗ ਜਾਂਦਾ ਬੱਚਾ ਪੱਕਿਆ ਜਾਂ ਤਾਂ ਵੱਧ ਟਾਈਮ ਹੋ ਗਿਆ। ਨਾੜੂਆ ਵੇਖ ਲਓ ਤੁਸੀਂ, ਸੁੱਕਿਆ ਨਹੀਂ ਆ ਇਹ, ਬਾਕੀ ਤੁਸੀਂ ਆ ਕੇ ਵੇਖ ਹੀ ਲੈਣਾ। ਇਹ ਤਿੰਨ ਜਾਨਵਰ ਵੀਰ ਜੋ ਬੰਦੇ ਸੇਲ ਹੈ, ਤਿੰਨੇ ਹੀ ਸੂਏ ਸਵਾਏ ਆ। ਆ ਵੱਡੀ ਵਹਿੜ ਬਦਾਮੀ ਰੰਗ ਦਾ, ਪਹਿਲਾਂ ਗੱਲ ਮਿਲਦੀ ਬਹੁਤ ਘੱਟ ਆ, ਹਿਮਾਚਲ ਵਾਲੀਆਂ ਪਹਾੜੀਆਂ ਵਹਿੜਾਂ ਜਰਸੀਆਂ ਨਿੱਕੀਆਂ ਗੋਡੇ ਕਿ ਜਿੱਡੀਆਂ ਤਾਂ ਬਹੁਤ ਮਿਲੀ ਜਾਂਦੀਆਂ, ਉਹ ਵੀ ਕੋਈ ਵੀਹ ਪੱਚੀ ਹਜ਼ਾਰ ਦੀ ਨਹੀਂ ਮਿਲਦੀ, ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਦੀ ਮਿਲਦੀ, ਉਹ ਵੀ ਤਾਜੀ ਸੂਈ ਜਰਸੀ। ਇਹਦਾ ਤਾਂ ਕੱਦ ਬਹੁਤ ਵੱਡਾ।
ਬਾਕੀ ਹੁਣ ਡਿਮਾਂਡ ਹੀ ਇਹਨਾਂ ਦੀ ਹੈ, ਆਪਾਂ ਨੂੰ ਪਤਾ ਹੀ ਹੈ ਗਰਮੀ ਦੇ ਹਿਸਾਬ ਨਾਲ।
ਹਾਂ ਹਾਂ, ਕਿਉਂਕਿ ਹੁਣ ਅੱਗੇ ਗਰਮੀ ਆ ਗਈ ਹੈ ਤੇ ਗਰਮੀਆਂ ਦੇ ਤੋਹਫੇ ਆ।
ਹਾਂਜੀ।
ਮੱਝ ਵਰਗਾ ਦੁੱਧ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਪਸਮਾ ਹੁਣ ਇਹ ਵੀ ਪੂਰਾ ਕਰ ਗਿਆ, ਤੁਸੀਂ ਵੇਖ ਲਓ ਥਣ।
ਨਾੜਾ ਹਵਾਨੇ ਤਾਂ ਸਾਰੀਆਂ ਦੇ ਬਹੁਤ ਨੇ।
ਹਾਂ ਹੂੰ ਹਵਾਨੇ ਤੇ ਵੇਂਜ ਬਹੁਤ ਹੈ, ਸਾਰਾ ਹਵਾਨਾ ਵੇਂਜ ਨਾਲ ਭਰਿਆ ਪਿਆ। ਵੱਡੀ ਵਹਿੜ ਆ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ ਤਿੰਨ ਨੰਬਰ, ਤੇ ਵੀਹ ਤੋਂ ਬਾਹਰ ਹੀ ਦੁੱਧ ਪਿਆ ਜੂ ਇੱਕ ਨੰਬਰ।
ਹਾਂਜੀ।
ਸੀਲ ਸਾਊ ਸਾਰੇ ਜਾਨਵਰ ਪੂਰੇ ਆ, ਭਾਵੇਂ ਇੱਕ ਨਗ ਲੈ ਲਓ, ਦੋ ਨਗ ਲੈ ਲਓ, ਮਾਨ ਤਾਨ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ। ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਨੇੜੇ ਮਖੂ ਵੀ ਰਹਿ ਜਾਂਦਾ, ਖੇਤ 'ਚ ਬਾਈ ਹੁਣੀ ਬੈਠੇ ਆ। ਮੱਲਾਂ ਵਾਲੇ ਤੋਂ ਮਸਾਂ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜੈ ਜੀ ਮੁੱਲ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਇੱਥੇ ਵੀਰ ਦੇ ਘਰੇ ਆ ਜਾਓ। ਸੂਇਆ ਸਵਾਇਆ ਮਾਲ ਆ, ਦੋ ਟਾਈਮ ਤਿੰਨ ਟਾਈਮ ਪਹੁੰਚ ਹੋ ਕੇ ਲੈ ਜੇ ਅਗਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।